ਮਿੱਠੂ ਜੀ, ਕਾਂਗਰਸ ਤੇ ਲਗਾਤਾਰ ਬਵਾਲ ਚੱਲ ਰਿਹਾ, ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ ਵਾ, ਤੁਸੀਂ ਪ੍ਰਧਾਨ ਹੋ, ਕੀ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਜੋ ਨਵਜੋਤ ਕੌਰ ਮੈਮ ਸਿੱਧੂ ਨੂੰ ਸਸਪੈਂਡ ਕੀਤਾ, ਬਹੁਤ ਵਧੀਆ ਫੈਸਲਾ ਹੈ। ਉਹਦੇ ਤੇ ਆਪਾਂ ਰਾਜਾ ਵੜਿੰਗ ਜੀ ਨੂੰ ਸਲੂਟ ਮਾਰਦੇ ਹਾਂ ਕਿ ਜਿਹੜਾ ਕਿ ਫੈਸਲਾ ਲਿਆ ਕਾਂਗਰਸ ਹਾਈ ਕਮਾਂਡ ਨੇ, ਬਹੁਤ ਵਧੀਆ ਲਿਆ। ਜਿਸੇ ਕਿਸੇ ਤਰ੍ਹਾਂ ਦੀ ਵੀ ਜੇ ਇਹਨਾਂ ਨੇ ਬਿਲਕੁਲ ਬੇਬੁਨਿਆਦ ਬਿਲਕੁਲ ਬੇਬੁਨਿਆਦ ਜਿਹੜਾ ਬਿਆਨ ਦਿੱਤਾ ਪੰਜ ਪੰਜ ਹਜ਼ਾਰ ਕਰੋੜ ਦਾ ਕਿ ਪੰਜ ਹਜ਼ਾਰ ਕਰੋੜ ਦੇ ਕੇ ਸੀਐਮ ਬੰਦਾ, ਉਹ ਬਿਲਕੁਲ ਝੂਠ ਹੈ। ਨਾ ਇਹਨਾਂ ਕੋਲ ਪੇਸ਼ ਹੋਣਾ, ਨਾ ਇਹਨਾਂ ਕੋਲ ਕੋਈ ਗੱਲ ਹੋਣੀ ਹੈ। ਬਚਕਾਨਾ ਹਰਕਤ ਕਰ ਗਏ ਹੈ। ਇਹਨਾਂ ਨੂੰ ਕੋਈ ਪਤਾ ਹੀ ਨਹੀਂ ਰਾਜਨੀਤੀ ਕੀ ਚੀਜ਼ ਹੈ। ਇਸ ਕਰਕੇ ਬਹੁਤ ਵਧੀਆ ਕੰਮ ਹੋਇਆ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਤੋਂ ਸਸਪੈਂਡ ਕੀਤਾ ਗਿਆ।
ਮਿੱਠੂ ਜੀ, ਜਾਖੜ ਜੀ ਵੀ ਪਹਿਲਾਂ ਤੁਹਾਡੇ ਪਾਰਟੀ ਸੀ, ਉਹ ਵੀ ਵੱਡੇ ਆਰੋਪ ਲਾਏ ਗਏ, ਚੰਨੀ ਸਾਹਿਬ ਨੇ ਵੀ ਸਾਢੇ ਤਿੰਨ ਸੌ ਰੁਪਏ ਦਿੱਤਾ ਸੀਗਾ ਸੀਐਮ ਬਣਨ ਦੇ ਲਈ।
ਬਾਈ ਜੀ, ਮੈਡਮ ਸਿੱਧੂ ਹਰਾਂ ਨੇ ਸਿੱਧੂ ਹਰਾਂ ਨੇ ਬੀਜੇਪੀ 'ਚ ਜਾਣਾ ਹੈ। ਜਾਖੜ ਸਾਹਿਬ ਕਿਹੜੀ ਪਾਰਟੀ 'ਚ ਨੇ? ਜਾਖੜ ਸਾਹਿਬ ਵੀ ਤਾਂ ਬੀਜੇਪੀ 'ਚ ਨੇ। ਉਹਨਾਂ ਨੇ ਜੋ ਬੋਲਿਆ ਇੱਧਰੋਂ ਹੀ ਬੋਲਣਾ, ਤੇ ਇਹ ਬੀਜੇਪੀ ਨੇ ਹੀ ਬਿਆਨ ਦਵਾਇਆ ਇਹਨਾਂ ਕੋ, ਤਾਂ ਹੀ ਅੰਦਰ ਰਾਸ਼ਟਰਪਤੀ ਨੂੰ ਮਿਲਣ ਗਏ ਸੀ ਉਹ ਗਵਰਨਰ ਸਾਹਿਬ ਨੂੰ। ਉਸ ਦਿਨ ਗਵਰਨਰ ਸਾਹਿਬ ਨੂੰ ਮਿਲ ਕੇ ਆਂਦੇ ਬਿਆਨ ਦੇਤਾ। ਇਹ ਸਾਰਾ ਜੋ ਕਰਾ ਰਹੀ ਹੈ ਬੀਜੇਪੀ ਕਰਾ ਰਹੀ ਹੈ ਇਹਨਾਂ ਕੋ।
ਨਹੀਂ ਤੇ ਉਹ ਇਹ ਵੀ ਬਿਆਨ ਆ ਕਿ ਕੌਂਸਲਰ ਵੀ ਪੰਜ ਕਰੋੜ ਰੁਪਏ ਦੇ ਕੇ ਬਣੇ।
ਕਿਹੜਾ ਕੌਂਸਲਰ ਹੈ ਯਾਰ ਪੰਜ ਕਰੋੜ ਰੁਪਏ ਦੇ ਕੇ ਬਣਿਆ? ਮੈਂ ਵਾਂ, ਮੈਂ ਇਹਨਾਂ ਕੋਲ ਪਹਿਲੀ ਵਾਰੀ ਬਣਿਆ ਸੀ ਦੋ ਹਜ਼ਾਰ ਸਤਾਰਾਂ 'ਚ। ਕਿਹਨੂੰ ਪੰਜ ਕਰੋੜ ਰੁਪਏ ਦਿੱਤਾ? ਤੇ ਇੱਕ ਲਿਸਟ ਮੈਂ ਬਹੁਤ ਜਲਦੀ ਜ਼ਾਹਿਰ ਕਰੂੰਗਾ ਦੋ ਹਜ਼ਾਰ ਸਤਾਰਾਂ ਵਾਲੇ ਕੌਂਸਲਰਾਂ ਦੀ, ਜਿਨ੍ਹਾਂ ਨੇ ਪੰਜ ਪੰਜ ਕਰੋੜ ਨਹੀਂ ਦਿੱਤਾ ਹੋਊਗਾ। ਵੀਹ ਵੀਹ ਪੱਚੀ ਪੱਚੀ ਲੱਖ ਅੱਠ ਦਸ ਕੌਂਸਲਰ ਰਹੇ ਨੇ ਜਿਨ੍ਹਾਂ ਨੇ ਮੈਡਮ ਸਿੱਧੂ ਹੋਰਾਂ ਨੂੰ ਪੈਸੇ ਦਿੱਤੇ ਤੇ ਫਿਰ ਕੌਂਸਲਰ ਟਿਕਟਾਂ ਦਿੱਤੀਆਂ। ਉਹ ਬਹੁਤ ਜਲਦੀ ਲਿਸਟ ਜ਼ਾਹਿਰ ਕਰੂੰਗਾ ਜੇ ਨਾ ਚੁੱਪ ਹੋਈ ਮੈਡਮ ਤੇ।
ਤੁਸੀਂ ਵੀ ਪ੍ਰਧਾਨ ਬਣੇ ਹੋ, ਤੁਸੀਂ ਤੇ ਕੁਝ ਦਿੱਤਾ ਉੱਪਰ?
ਆਪਾਂ ਤੇ ਯਾਰ ਇੱਕ ਰੁਪਈਆ ਵੀ ਨਹੀਂ ਕਿਸੇ ਨੂੰ ਦਿੱਤਾ ਅਜੇ ਤੱਕ। ਮੈਂ ਤੇ ਜੋ ਬਣਿਆ ਆਪਣੀ ਮਿਹਨਤ ਨਾਲ ਬਣਿਆ। ਕਾਂਗਰਸ ਪਾਰਟੀ ਨੇ ਆਮ ਘਰ ਦਾ ਮੁੰਡਾ ਪ੍ਰਧਾਨ ਲਾਇਆ, ਉਹ ਸਾਰੇ ਪੰਜਾਬ 'ਚ ਯੰਗੈਸਟ ਪ੍ਰਧਾਨ ਹੈ ਮਿੱਠੂ ਮਦਾਨ, ਜਿਹੜਾ ਸਭ ਤੋਂ ਛੋਟੀ ਉਮਰੇ ਪ੍ਰਧਾਨ ਲਾਇਆ ਤੇ ਕਾਂਗਰਸ ਪਾਰਟੀ ਨੇ ਲਾਇਆ, ਤੇ ਉਹ ਮੈਨੂੰ ਕੰਮ ਵੇਖ ਕੇ ਲਾਇਆ। ਮੇਰੇ ਫਾਦਰ ਤੇ ਯਾਰ ਬੈਂਕ 'ਚ ਹੈ, ਮੈਂ ਕਿੱਥੋਂ ਦਸ ਪੰਜ ਕਰੋੜ ਲਿਆਣਾ? ਆਪਣੇ ਕੋਲ ਤਾਂ ਇੰਨਾ ਸਿਸਟਮ ਹੀ ਨਹੀਂ ਹੈ, ਸਮਾਨ ਹੀ ਨਹੀਂ ਹੈ ਯਾਰ। ਆਪਾਂ ਘਰੋਂ ਉੱਠੇ ਗਰੀਬ ਆ, ਪਰ ਵਰਕਰ ਆ। ਕਾਂਗਰਸ ਪਾਰਟੀ ਨੇ ਮੇਰਾ ਵਰਕਰ ਦਾ ਮੁੱਲ ਕਾਂਗਰਸ ਪਾਰਟੀ ਨੇ ਪਾਇਆ।
ਕਾਰਨ ਕੀ ਲੱਗਦਾ, ਆਪ ਵੀ ਉਸੇ ਪਾਰਟੀ 'ਚ ਰਹੇ, ਫਿਰ ਉਸੇ ਪਾਰਟੀ ਦਾ ਕਿਉਂ ਬਦਨਾਮੀ ਕਰ ਰਹੇ?
ਦੇਖੋ ਜੀ, ਉਹ ਜੋ ਕਰਾ ਰਹੀ ਹੈ ਬੀਜੇਪੀ ਕਰਾ ਰਹੀ ਹੈ ਬਾਈ। ਬੀਜੇਪੀ ਨੇ ਹੀ ਇਹਨਾਂ ਕੋ ਬਿਆਨ ਦਵਾਇਆ। ਇਹ ਬੀਜੇਪੀ 'ਚ ਜਾਣ ਦੀ ਤਿਆਰੀ 'ਚ ਹੈ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਰਾਜਾ ਵੜਿੰਗ ਜੀ ਨੂੰ, ਐਲਓਪੀ ਸਾਹਿਬ ਨੂੰ ਵੀ, ਆਪਣੀ ਗੱਡੀ 'ਚ ਬਿਠਾ ਕੇ ਇਹਨਾਂ ਨੂੰ ਬੀਜੇਪੀ ਦੇ ਦਫ਼ਤਰ ਛੱਡ ਆਓ। ਇਹ ਬਹੁਤ ਬੁਰਾ ਹਾਲ ਕਰਨਾ ਇਹਨਾਂ ਨੇ ਪਾਰਟੀ ਦਾ। ਜਿਹੜਾ ਸਸਪੈਂਡ ਕੀਤਾ ਉਹ ਬਹੁਤ ਵਧੀਆ ਕੀਤਾ, ਉਹ ਸਲੂਟ ਹੈ, ਪਰ ਇਹਨਾਂ ਨੂੰ ਆਪਣੀ ਗੱਡੀ ਬਿਠਾ ਕੇ ਨਾ ਡਰਾਈਵਰ ਭੇਜ ਕੇ ਨਾਲ ਹੀ ਛੱਡਣ, ਬਾਅਦ 'ਚ ਵਾਪਸ ਨਾ ਆਉਣ। ਤੇ ਬਾਅਦ 'ਚ ਬੀਜੇਪੀ ਵਾਲਿਆਂ ਦਾ ਵੀ ਹਾਲ ਇਹੋ ਹੀ ਹੋਣਾ ਛੇ ਮਹੀਨਿਆਂ ਬਾਅਦ, ਜੋ ਕਾਂਗਰਸ ਦਾ ਇਹਨਾਂ ਨੇ ਕੀਤਾ।
ਸਿੱਧੂ ਮੈਮ ਕਹਿ ਰਹੇ ਕਿ ਅ, ਰਾਜਾ ਵੜਿੰਗ ਸਭ ਤੋਂ ਭ੍ਰਸ਼ਟ, ਸਭ ਤੋਂ ਕਰਪਟਡ ਲੀਡਰ ਹੈਗਾ।
ਮੈਨੂੰ ਦੱਸ ਦੇਣ ਰਾਜਾ ਵੜਿੰਗ ਦਾ ਭ੍ਰਸ਼ਟ ਤੇ ਕਰਪਟ ਕਿੱਥੇ ਹੈ?
ਰਾਜਾ ਵੜਿੰਗ ਉਹ ਰਾਜਾ ਵੜਿੰਗ ਹੈ ਜਿਹਦੇ ਮਾਂ-ਬਾਪ ਛੇ ਸਾਲ ਦੀ ਉਮਰ 'ਚ ਡੈਥ ਹੋ ਗਈ ਸੀ। ਉਹਨੇ ਮਿਹਨਤ ਕੀਤੀ, ਬਲਾਕ ਪ੍ਰਧਾਨ ਰਿਹਾ, ਉਹ ਮੁਕਤਸਰ ਦਾ ਪ੍ਰਧਾਨ ਰਿਹਾ, ਉਸ ਤੋਂ ਬਾਅਦ ਜਨਰਲ ਸੈਕਟਰੀ ਰਿਹਾ, ਪੰਜਾਬ ਯੂਥ ਕਾਂਗਰਸ ਦੀ ਇਲੈਕਸ਼ਨ ਲੜੀ, ਉਸ ਤੋਂ ਬਾਅਦ ਆਲ ਇੰਡੀਆ ਦੀ ਇਲੈਕਸ਼ਨ ਲੜੀ, ਆਲ ਇੰਡੀਆ ਦਾ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ, ਫਿਰ ਐਮਐਲਏ ਗਿੱਦੜਬਾਹਾ ਨੇ ਬਣਾਇਆ ਉਹਨਾਂ ਨੂੰ ਲੋਕਾਂ ਨੇ। ਉਹਨਾਂ ਲੋਕਾਂ ਨੂੰ ਪੁੱਛੋ ਰਾਜਾ ਵੜਿੰਗ ਕੀ ਹੈ, ਜਿਹੜਾ ਸੁੱਖ ਦੁੱਖ ਦਾ ਭਾਈਵਾਲ ਹੈ। ਰਾਜਾ ਵੜਿੰਗ ਨੇ ਹਮੇਸ਼ਾ ਲੋਕਾਂ ਦੀ ਸਾਰ ਲਈ ਜ਼ਿੰਦਗੀ 'ਚ। ਰਾਜਾ ਵੜਿੰਗ ਨੇ ਮਿਹਨਤੀ ਹੈ। ਰਾਜਾ ਵੜਿੰਗ ਦੇ ਅੰਦਰ ਕਾਂਗਰਸ ਬੋਲਦੀ ਹੈ। ਇਸ ਲੋਕਾਂ ਨੇ ਹੀ ਉਹ ਜੇ ਮੰਤਰੀ ਨਹੀਂ ਬਣਿਆ ਕੈਪਟਨ ਸਰਕਾਰ ਵੇਲੇ, ਪੰਜ ਸਾਲ ਸਰਕਾਰ ਰਹੀ, ਐਂਡਲੇ ਤਿੰਨ ਮਹੀਨੇ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਬਣਿਆ। ਤੇ ਰਾਜਾ ਵੜਿੰਗ ਉਦੋਂ ਪੌਣੇ ਪੰਜ ਸਾਲ ਉਹਦੀ ਚੋਂ ਦੀ ਆਵਾਜ਼ ਸੁਣੀ ਆਪਣੀ ਪਾਰਟੀ ਖਿਲਾਫ, ਮੈਂ ਨਹੀਂ ਮੰਤਰੀ ਬਣਿਆ ਤੇ ਮੈਂ ਐ ਬੋਲਾਂ, ਬੋਲੇ ਨਹੀਂ ਯਾਰ। ਉਹ ਬੰਦਾ ਮਿਹਨਤੀ ਹੈ, ਕਾਂਗਰਸ ਦਾ ਲੋਇਲ ਬੰਦਾ।
ਜਿਸ ਹਿਸਾਬ ਨਾਲ ਨਵਜੋਤ ਅ, ਕੌਰ ਸਿੱਧੂ ਨੇ ਇਲਜ਼ਾਮ ਲਗਾਏ ਹੈ ਕਿ ਅ, ਇਸ ਜਗ੍ਹਾ ਤੇ ਪਦ ਵੀ ਪੈਸਿਆਂ ਨਾਲ, ਕਿ ਤੁਸੀਂ ਵੀ ਪ੍ਰਧਾਨ ਬਣੇ ਹੋ, ਤੁਸੀਂ ਵੀ ਪੈਸਾ ਤੁਹਾਡੇ ਕੋਲ ਮੰਗਿਆ?
ਮੈਂ ਤੇ ਇੱਕ ਰੁਪਿਆ ਨਹੀਂ ਅਮਿਤ ਜੀ ਕਿਸੇ ਨੂੰ ਦਿੱਤਾ ਹੋਊਗਾ, ਨਾ ਮੇਰੀ ਕੋਈ ਗੱਲ ਹੋਈ ਹੋਊਗੀ। ਮੈਨੂੰ ਤੇ ਕਾਂਗਰਸ ਪਾਰਟੀ ਨੇ ਪ੍ਰਧਾਨ ਬਣਾਇਆ। ਘਰੋਂ ਚੁੱਕ ਕੇ ਮੇਰੀ ਮਿਹਨਤ ਵੇਖ ਕੇ ਸਰਵੇ ਹੋਏ, ਤਿੰਨ ਟੀਮਾਂ ਨੇ ਸਰਵੇ ਕਰਕੇ ਮੈਨੂੰ ਪ੍ਰਧਾਨ ਲਾਇਆ ਕਾਂਗਰਸ ਪਾਰਟੀ ਨੇ, ਤੇ ਸਭ ਤੋਂ ਯੰਗੈਸਟ ਪ੍ਰਧਾਨ ਤੁਹਾਡਾ ਭਰਾ ਲੱਗਾ ਸਾਰੇ ਪੰਜਾਬ 'ਚ। ਤੇ ਇੰਨਾ ਹੀ ਬੜਾ ਕਿਰਪਾ ਹੈ। ਮੇਰਾ ਕਿਹੜਾ ਕੋਈ ਯਾਰ ਬਾਬਾ ਦਾਦਾ ਐਮਐਲਏ ਹੈ ਜਿਹੜਾ ਮੇਰੇ ਕੋਲ ਇੰਨਾ ਸਮਾਨ ਹੋਣਾ? ਮੇਰੇ ਤਾਂ ਫਾਦਰ ਯਾਰ ਗਵਰਨਮੈਂਟ ਇੰਪਲਾਈ ਹੈ, ਬੈਂਕ ਮੁਲਾਜ਼ਮ ਦਾ ਮੁੰਡਾ ਕਾਂਗਰਸ ਦਾ ਪ੍ਰਧਾਨ ਲਾਤਾ, ਇਸ ਤੋਂ ਵੱਡੀ ਕਿਹੜੀ ਗੱਲ ਹੈ ਯਾਰ?
ਮਿੱਠੂ ਜੀ, ਕਹਿੰਦੇ ਆ ਕਿ ਪੰਜਾਬ ਪ੍ਰਧਾਨ ਦੇ ਵੀ ਚੇਂਜ, ਤਬਦੀਲੀਆਂ ਚੇਂਜ ਕਰਨ ਦੀ ਕਹਿੰਦੇ ਵਾ- ਲਗਾਤਾਰ ਸੁਣ ਰਹੀ ਹੈ।
ਦੇਖੋ ਜੀ, ਰਾਜਾ ਜੀ ਦੀ ਜਿਹੜੀ ਟਰਮ ਹੈ ਸਾਡੀ ਕਾਂਗਰਸ 'ਚ ਤਿੰਨ ਸਾਲ ਦੀ ਹੈ, ਤਿੰਨ ਸਾਲ ਦੀ ਤੇ ਵੈਸੇ ਹੋ ਗਈ ਹੈ। ਜੇ ਚੇਂਜ ਕਰਨਾ ਹੈਗਾ ਹਾਈਕਮਾਂਡ ਨੇ ਕਰ ਦੇਣਾ, ਉਹ ਕਿਸੇ ਨੂੰ ਪੁੱਛ ਕੇ ਥੋੜਾ ਕਰਨਾ। ਜੇ ਨਹੀਂ ਵੀ ਕਰਨਾ ਤੇ ਹਾਈਕਮਾਂਡ ਨੇ ਨਹੀਂ ਵੀ ਕਰਨਾ। ਪਰ ਰਾਜਾ ਵੜਿੰਗ ਇੱਕ ਇਹ ਰਾਜਾ ਵੜਿੰਗ 'ਚ ਕੀ ਖਾਸੀਅਤ ਹੈ ਜਿਹੜੀ ਅੱਜ ਤੋਂ ਤਿੰਨ ਸਾਲ ਪਹਿਲਾਂ ਸਾਰੇ ਲੋਕ ਕਹਿੰਦੇ ਸੀ ਯਾਰ ਕਾਂਗਰਸ ਨਹੀਂ ਆਉਣੀ, ਕਾਂਗਰਸ ਨਹੀਂ ਆਣੀ। ਤਿੰਨਾਂ ਸਾਲਾਂ ਬਾਅਦ ਲੋਕ ਕਹਿਣ ਲੱਗ ਪਏ ਕਾਂਗਰਸ ਆ ਰਹੀ ਹੈ, ਕਾਂਗਰਸ ਆ ਰਹੀ ਹੈ। ਰਾਜਾ ਵੜਿੰਗ ਵਰਕਰ ਨਾਲ ਜੁੜਿਆ ਹੋਇਆ ਲੀਡਰ ਹੈ। ਜੇ ਦੋ ਸੌ ਬੰਦਾ ਜਲੰਧਰੋਂ ਲੈ ਆਓ, ਦੋ ਸੌ ਤਰਨਤਾਰਨੋਂ ਲੈ ਆਓ, ਦੋ ਸੌ ਅੰਮ੍ਰਿਤਸਰੋਂ ਇਕੱਠਾ ਕਰ ਲਓ, ਇੱਕ ਇੱਕ ਦਾ ਨਾਮ ਰਾਜਾ ਵੜਿੰਗ ਬਾਈ ਨੇਮ ਲਊਗਾ। ਜੇ ਨਾ ਲਊ ਤੇ ਰਾਜਾ ਵੜਿੰਗ ਨੂੰ ਮੈਂ ਕਹੂੰਗਾ ਬਾਈ ਕੁਰਸੀ ਛੱਡ ਦੇ।
ਮਿੱਠੂ ਜੀ, ਲਗਾਤਾਰ ਲੱਗਦਾ ਨਹੀਂ ਕਿ ਜਦੋਂ ਵੀ ਚੋਣ ਆਉਂਦੀ ਆ, ਕਾਂਗਰਸ ਦੇ ਵਿੱਚ ਜਿਹੜਾ ਅੰਦਰੂਨੀ ਕਲੇਸ਼ ਆ, ਕਾਟੋ ਕਲੇਸ਼ ਆ, ਉਹ ਬਾਹਰ ਆ ਜਾਂਦਾ, ਲਗਾਤਾਰ ਬਗਾਵਤ ਕਰਦੇ?
ਯਾਰ ਹਮੇਸ਼ਾ ਹੀ ਇਹ ਪਾਉਂਦੇ ਆ, ਕਦੀ ਚੰਨੀ ਨੂੰ ਵੱਖਰਾ ਤੈਨੂੰ ਮੈਂ ਆਪਾਂ ਤੇਰੇ ਨਾਲ ਆ, ਕਦੀ ਸਾਡੇ ਬਾਜਵਾ ਸਾਹਿਬ ਨੂੰ ਕਹਿ ਦੇਣਾ ਆਪਾਂ ਤੇਰੇ ਨਾਲ ਆ। ਸਭ ਤੋਂ ਵੱਡਾ ਕਾਟੋ ਕਲੇਸ਼ ਆ ਸੀ ਜਿਹੜਾ ਕਾਂਗਰਸ ਨੇ ਮੁਕਤ ਕਰਤਾ। ਹੁਣ ਸਾਰੇ ਸੂਤਰ ਰਹਿਣੇ ਆ ਤੇ ਦੋ ਹਜ਼ਾਰ ਸਤਾਈ ਚ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਹੋਣੀ ਹੈ।